ਤੁਹਾਡੇ ਬਾਰੇ ਕਿਹਾ ਉਹਨਾਂ ਨੇ, ਆਪਾਂ ਤਾਂ ਹੀ ਆਏ ਆ।
ਤੁਹਾਡੇ ਬਾਰੇ ਕਿਹਾ ਵਾ, ਤਾਂ ਹੀ ਆਏ ਆ, ਉਦਾਂ ਨਹੀਂ ਆਏ। ਇੱਥੇ ਡਾਕਟਰ ਦਾ ਨਹੀਂ ਪਤਾ ਲੱਗਣਾ ਡਾਕਟਰ ਕਿਹੜਾ ਵਾ।
ਮੇਰੇ ਨਾਲ ਗੱਲ ਕਿਹਨੇ ਕਰਨੀ ਹੈ, ਉਹ ਜਾ ਜਾਓ ਮੇਰੇ ਨਾਲ।
ਗੱਲ ਸਾਰਿਆਂ ਨੇ ਕਰਨੀ ਹੈ
ਸਾਰੇ ਕਰ
ਸਾਰਿਆਂ ਨੇ ਕਰਨਾ ਬੱਚਾ ਜਿਹੜਾ ਸਾਡਾ ਉਹਦੇ
ਤੁਹਾਡੇ ਨਾਲ।
ਆ ਡਾਕਟਰ ਸਾਹਿਬ ਇੱਕ ਨਾਲੇ ਆ
ਕੰਮ।
ਬੱਚਾ ਦੱਸੋ,
ਵੇਖੋ, ਆ ਤੁਸੀਂ ਰਿਪੋਰਟ ਜਿਹੜੀ ਆ ਵੀ ਕਹਿੰਦੇ ਆ ਅੱਜ ਤਰੀਕ ਕਿੰਨੀ ਹੈ ਡਾਕਟਰ ਸਾਹਿਬ?
ਅੱਜ 29 ਤਰੀਕ ਆ,
ਅੱਜ ਤਰੀਕ ਕਿੰਨੀ ਹੈ?
29
29 ਜਨਵਰੀ ਹੈ ਨਾ, 29 ਜਨਵਰੀ 2024। ਤੇ ਆ ਤੁਸੀਂ ਰਿਪੋਰਟ ਕੱਢੀ ਆ, ਇੱਕ ਦਿਨ ਪਹਿਲਾਂ ਨਹੀਂ ਕੱਢਤੀ ਆ। ਅੱਜ ਕਿੰਨੀ ਲਿਖੀ ਹੈ ਤੇ
30 ਤਰੀਕ ਪਹਿਲਾ ਮਹੀਨਾ 2024। ਦੱਸੋ, ਇੱਕ ਦਿਨ ਦੀ ਤਰੀਕ ਅਗਲੇ ਦਿਨ ਦੀ ਕਿੱਦਾਂ ਕੱਢ ਸਕਦੇ ਤੁਸੀਂ?
ਵੱਡਾ ਬੱਚਾ ਡੈੱਡ ਹੋ ਗਿਆ ਇੱਕ ਦਿਨ, ਤੁਸੀਂ ਅੱਗੇ ਕੱਢਣ ਦੇ ਹੋ ਰਿਪੋਰਟਾਂ।
ਜਿਹਨੇ ਕੱਢੀ ਹੈ ਉਹਦੀ ਗਲਤੀ ਹੈ।
ਨਾ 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 ਭਾਜੀ, ਬੱਚਾ ਰੋਂਦਾ ਸੀ।
ਨਹੀਂ ਹੈ, ਨਾਂ ਤੁਹਾਡਾ ਹੀ ਆ ਨਾ।
ਹਾਂ।
ਬੱਚਾ ਰੋਂਦਾ ਤਾਂ ਮੈਂ ਵੀਡੀਓ ਵਿਖਾ ਦਿੰਦਾ ਵਾ।
ਵੀਡੀਓ ਵਿਖਾਓ, ਵੀਡੀਓ ਕੱਢ ਕੇ ਵਿਖਾਓ, ਇਧਰ ਨਾਲ ਹੀ ਵੀਡੀਓ ਕੱਢ ਕੇ ਵਿਖਾਓ,
ਥੋੜੀ ਕਰ ਰਿਹਾ
ਹਾਂਜੀ,
ਵੀਡੀਓ ਕੱਢ ਕੇ ਵਿਖਾਓ ਵੀ ਆ ਵੇਖੋ।
ਮੈਂ ਮਨਾ ਥੋੜੀ ਕਰ ਰਿਹਾ ਕਿ ਬੱਚਾ ਨਹੀਂ, ਮੈਂ ਮਨਾ ਥੋੜੀ ਕਰ ਰਿਹਾ ਬੱਚਾ ਨਹੀਂ ਰੋ ਰਿਹਾ।
ਹਾਂਜੀ, ਤੇ ਬੱਚੇ ਨੂੰ ਕੀ ਹੋ ਗਿਆ 2 ਦਿਨ ਚ ਫਿਰ ਦੱਸੋ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੇਖੋ, ਬਿਮਾਰੀ ਜਿਹੜੀ ਹੈ ਨਾ,
1 ਲੱਖ 1.5 ਲੱਖ ਰੁਪਇਆ ਲਿਆ ਤੁਸੀਂ ਸਾਡੇ ਕੋਲ, ਬੱਚਾ ਸਾਡਾ ਫੇਰ ਗਿਆ।
ਇਹ ਤੁਸੀਂ ਝੂਠ ਨਾ ਬੋਲੋ, ਝੂਠ ਨਾ ਬੋਲੋ।
ਉਂਗਲ ਥੱਲੇ, ਝੂਠ ਨਹੀਂ, ਉਂਗਲ ਥੱਲੇ। ਸਾਡਾ ਬੱਚਾ ਜਿੰਦਾ ਚਾਹੀਦਾ, ਜਿੱਦਾਂ ਮਰਜ਼ੀ ਕਰ। ਜਦੋਂ ਆਪਾਂ ਤੈਨੂੰ ਕਿੰਨੀ ਵਾਰੀ ਮਿਲੇ, ਨੰਬਰ ਤੇ ਨੰਬਰ ਕਿਉਂ ਦਿੰਦੇ ਤੁਸੀਂ ਆਪਣਾ?
ਤੁਸੀਂ ਸ਼ਰੇਆਮ ਝੂਠ ਬੋਲ ਰਹੇ ਹੋ, ਠੀਕ ਹੈ?
ਕਾਹਦਾ ਸ਼ਰੇਆਮ ਝੂਠ ਬੋਲਣ ਦੇ?
ਤੁਸੀਂ ਦਿਖਾਓ, ਤੁਸੀਂ
ਬੱਚਾ ਤੁਸੀਂ ਮਾਰਤਾ, ਉੱਤੇ
ਭਾਜੀ, ਜੇ
ਬਸ ਠੀਕ ਹੈ।
ਲਾਤਾ, ਕਦੀ ਆਹ ਲਿਆ, ਕਦੀ ਉਹ ਲਿਆ।
ਅਸੀਂ ਸ਼ਰੇਆਮ ਬੋਲਣ ਦੇ, ਤੁਹਾਡਾ ਸਟਾਫ ਸ਼ਰੇਆਮ ਬੋਲਣ ਦੇ। ਅੰਦਰ ਤੁਸੀਂ ਬੈਠੇ
ਚਲਾਨ ਦੇ ਨਾਲ
ਨੰਬਰ ਹੀ ਹੈ ਨਹੀਂ, ਤੁਸੀਂ
ਹੋ, ਤੁਸੀਂ ਕਹਿੰਦੇ
ਕੁਝ ਨਹੀਂ
ਅੰਦਰ ਬੈਠੇ ਉੱਥੇ
ਹੈ ਨਹੀਂ ਸਟਾਫ ਤੁਹਾਡਾ।
ਤੁਸੀਂ ਵੀ ਉਹ ਚਲਾਈ ਜਾ ਰਹੇ ਹੋ,
ਚਲਾਈ। ਜਦ ਬੱਚਾ ਗਿਆ ਵਾ,
ਅਸੀਂ ਬੱਚਾ ਚਲ ਗਿਆ ਸਾਡਾ।
ਝੂਠ ਬੋਲ ਰਹੇ ਹੋ।
ਜੇ ਤੇਰਾ ਬੱਚਾ ਮਰ ਜੇ ਤੇ ਫੇਰ, ਜੇ ਤੇਰਾ ਬੱਚਾ
ਮੈਂ ਤੁਹਾਡਾ ਦਰਦ ਸਮਝਦਾ,
ਆ ਬੱਚਾ ਆ ਵੇਖੋ, ਆ
ਮਰ ਜੇ ਤੇ ਫੇਰ
ਤੁਹਾਡਾ
ਸਹੀ ਬੱਚਾ ਆ
ਕੀ ਦਰਦ ਸਮਝਣਾ ਯਾਰ? ਤੂੰ ਦਰਦ ਸਮਝਣਾ ਹੁੰਦਾ ਨਾ।
ਦਰਦ ਮੈਂ ਸਮਝਦਾ
ਇੱਥੇ
ਬੱਚਾ ਵੇਖੋ,
ਤੁਹਾਡਾ, ਠੀਕ ਹੈ?
ਆਉਂਦਾ, ਨੰਬਰ ਦਿੰਦਾ ਤੇਰੇ ਕੋਲ, ਨੰਬਰ ਦੇ ਦਿੱਤਾ ਨੰਬਰਾਂ ਨੂੰ ਨਹੀਂ ਇਹਨੂੰ ਦਿੱਤਾ।
ਤੇਰੇ ਸਟਾਫ ਨੇ ਕਿਸੇ ਨੇ ਨੰਬਰ ਨਹੀਂ ਦਿੱਤਾ ਨੂੰ,
ਕਿਸੇ ਨੇ ਨਹੀਂ ਦਿੱਤਾ ਕਿੱਥੇ
ਉਹ ਤੇ ਸਟਾਫ ਸਾਰਾ ਬੁਲਾ ਕੇ ਲਿਆ, ਕਿੰਨੇ
ਬੁਲਾ ਲਓ।
ਹੁਣ ਤੁਸੀਂ ਸਾਰੇ ਤੂੰ ਤੜਕ ਤੇ ਆ ਗਏ ਹੋ
ਸਟਾਫ ਦੇ ਨੰਬਰ ਦੇ। ਉਹ
ਨਹੀਂ ਨਹੀਂ, ਤੂੰ ਤੱਕੜ ਭਰਾ
ਨਾ,
ਤੂੰ ਤੇਰਾ ਕੀ ਕਰੀਏ ਤੈਨੂੰ?
ਨਹੀਂ।
ਜੀ ਕਰੀਏ ਤੈਨੂੰ?
ਆ ਰਹੇ ਹੋ ਤੁਸੀਂ।
ਤੂੰ
ਨਹੀਂ
ਸਾਡਾ ਜੀ ਸਰ ਸਾਡਾ ਜੀ
ਜੀ ਦੇਤਾ ਯਾਰ, ਮਾਰਦਾ।
ਮੈਂ
ਇੱਕ ਮਿੰਟ
ਇੱਕ ਮਿੰਟ,
ਕੁਝ ਨਹੀਂ ਕਹਿ ਰਿਹਾ ਕਿ ਮੈਨੂੰ
ਤੁਸੀਂ ਕਿਉਂ ਨੀ ਕਹਿ ਰਹੇ?
ਆ ਕੋਪੜੇ, ਇੱਕ ਮਿੰਟ ਆ ਚੱਲ
ਠੀਕ ਹੈ,
ਚੁੱਪ ਯਾਰ, ਚੁੱਪ।
ਦੱਸ, ਇੱਕ ਮਿੰਟ ਤੁਸੀਂ
ਤੁਸੀਂ ਸਾਰੇ ਅੱਜ ਝੂਠ ਬੋਲ ਰਹੇ ਹੋ। ਤੁਸੀਂ 1.25 ਲੱਖ ਰੁਪਇਆ, ਸਵਾ,
ਝੂਠ ਬੋਲਣ ਦੇ, ਇੱਥੇ ਤੂੰ ਸੱਚਾ ਰਹਿ ਗਿਆ ਵਾ। ਬੱਚਾ ਤੂੰ ਮਾਰਦਾ,
ਇੱਕ ਮਿੰਟ
ਠੀਕ ਹੈ।
ਡਾਕਟਰ ਬਣਿਆ ਤੂੰ ਵੱਡਾ।
ਚੱਲ ਗੱਲ ਕਰ
ਹਾਂ, ਅੰਕਲ ਨੂੰ ਵੀ ਸਵੇਰੇ ਮੈਂ ਗੱਲ ਸਮਝਾਇਆ
ਨਾ, ਆ ਗੱਲ ਕਰ ਤੂੰ।
ਨਹੀਂ ਨਹੀਂ ਅੰਕਲ ਜੀ, ਤੁਸੀਂ ਕਹਿਣਾ
ਸੀ, ਸਮਝਾਇਆ।
ਦਵਾਈ ਕਿੰਨੇ ਕਿੰਨੇ 10-10 ਹਜ਼ਾਰ ਦੀ ਕਿੰਨੀਆਂ ਦਵਾਈਆਂ ਦੱਸ, ਕਿੰਨੀ ਵਾਰ ਦਵਾਈਆਂ ਤੇਰੇ ਬੱਚੇ ਨੇ ਕਿੰਨੀਆਂ ਦਵਾਈਆਂ
ਹੁਣ ਦਵਾਈਆਂ ਕਿੰਨੀਆਂ ਪਰਚੀਆਂ ਨਹੀਂ ਦੇਣ ਦੀਆਂ।
ਜਿੰਨੇ ਪੈਸੇ ਇਹ ਜਿਹੜੇ ਕਹਿ ਰਹੇ ਸੀ ਨਾ ਕਿ ਰਾਤੀ 7500 ਰੁਪਇਆ ਇਹਨਾਂ ਕੋਲ ਦਵਾਈ ਮੰਗਵਾਇਆ, ਕਾਹਦਾ ਮੰਗਵਾਇਆ, ਜੋ ਵੀ ਮੰਗਵਾਇਆ, ਠੀਕ ਹੈ, ਉਹ ਸਾਰਾ ਮਾਫ ਕੀਤਾ।
ਉਹ ਤੇ ਕਰਨਾ ਹੀ ਆ ਮਾਫ,
18,000
ਮਾਫ ਕੀ ਕਰਨਾ?
ਜਦੋਂ
ਪੈਂਡਿੰਗ ਸੀ,
ਜਦੋਂ ਸਾਡਾ
ਬੱਚਾ ਮਰ ਗਿਆ ਮਾਫ ਕਰਨਾ ਹੀ ਆ।
ਮਾਰ ਤੇ ਮਾਫ ਹੀ ਕਰਨਾ ਸੀ ਚਲੋ।
ਠੀਕ ਹੈ?
ਬੱਚਾ ਮਾਰਦਾ ਤੇ
ਤੇ ਉਹ
ਹੁਣ ਤੁਸੀਂ
ਮਾਫ ਹੀ ਕਰਨਾ।
ਦਵਾਈ ਕਿੰਨੇ ਖਾਣੀ ਸੀ?
ਪੈਸਿਆਂ ਦੀ ਗੱਲ ਕਰ ਰਹੇ ਹੋ ਨਾ, ਉਹ ਜਿਹੜੀ ਪੈਸਿਆਂ ਦੀ ਗੱਲ ਕਰ ਰਹੇ ਹੋ, ਦੇਖੋ ਮੇਰਾ ਕੰਮ ਹੈ ਇਲਾਜ ਕਰਨਾ, ਮੇਰੇ ਕੋਲ ਸਾਰੀ ਲੇਟੈਸਟ ਮਸ਼ੀਨਾਂ ਇੱਥੇ।
ਬੱਚਾ ਹੀ ਮਰ ਗਿਆ ਤਾਂ ਦਵਾਈ ਕਿੰਨੇ ਖਾਣੀ? ਉਹ ਤੁਸੀਂ ਮਾਫ ਕਰਨਾ ਸੀ ਤੇ ਹੋਇਆ ਕਿਉਂ ਨਹੀਂ ਫਿਰ? ਜਦੋਂ ਬੱਚੇ ਦੀ ਡੈਥ ਰਾਤ ਦੀ ਜਦੋਂ ਹੋ ਗਈ ਆ।
ਦੇਖੋ, ਹਰ ਇੱਕ
ਜਦੋਂ ਰਾਤ ਸਾਨੂੰ ਉਦੋਂ ਹੀ ਕਹਿ ਦਿੰਦੇ।
ਮੇਰਾ ਕੰਮ ਹੈ ਇਲਾਜ ਕਰਨਾ, ਠੀਕ ਹੈ? ਮੈਂ ਇਲਾਜ ਕਰ ਰਿਹਾ, ਠੀਕ ਹੈ?
ਭਾਜੀ, ਤੁਸੀਂ ਇਲਾਜ ਕਰਨ ਦੇ ਔਰ ਰਾਤੀ ਜਿਹੜਾ ਆਉਂਦਾ ਉਹ ਕਹਿੰਦਾ ਮੈਂ ਆਪਣੇ ਤਰੀਕੇ ਨਾਲ ਕਰਨਾ, ਤੁਸੀਂ ਆਪਣੇ ਤਰੀਕੇ ਨਾਲ।
ਹੁਣ
ਕਿਹੜੇ ਤਰੀਕੇ ਨਾਲ ਕਰਨਾ ਪਤਾ ਲੱਗੇ। ਜਿੱਦਣ ਮੈਂ ਤੁਹਾਡੇ ਕੋਲ ਦਵਾਈ ਲੈਣ ਗਿਆ, ਉੱਥੇ ਇਨਫੈਕਸ਼ਨ ਸੀ, ਤੁਸੀਂ ਉਦੋਂ ਇਨਫੈਕਸ਼ਨ ਦੀ ਦਵਾਈ ਪਾਉਂਦੇ ਕਿਉਂ ਨਹੀਂ ਪਾਈ ਤੁਸੀਂ?
ਤੁਹਾਡਾ ਬੰਦਾ ਕਹਿੰਦੇ ਆਪਣੇ ਤਰੀਕੇ ਨਾਲ ਕਰਨਾ ਵਾ।
ਤੁਹਾਡੇ ਬੱਚੇ ਨੂੰ ਉਸ ਟਾਈਮ ਕੋਈ ਖਾਸ ਕੁਝ ਨਹੀਂ ਸੀ ਇਦਾਂ ਦਾ, ਠੀਕ ਹੈ?
ਤੇ ਫਿਰ ਰਾਤੋਂ ਰਾਤ ਕਿੱਦਾਂ ਹੋ ਗਈ?
ਬੱਚਾ ਤੁਹਾਡਾ ਦੇਖੋ, ਬਿਮਾਰੀ ਵੱਧਦੀ ਹੈ ਤੇ ਆ ਕੇ ਦੱਸੋ।
ਬਿਮਾਰੀ ਵਧਾਤੀ ਇਹਨਾਂ ਨੇ, ਸਾਂਭਿਆ ਨਹੀਂ ਗਿਆ ਬੱਚਾ ਯਾਰ।
ਵਧਾਈ ਆ ਤੇ ਦਵਾਈ ਦੇ ਦਿੰਦੇ ਤਾਂ ਕੱਖ ਨਹੀਂ ਹੋਣਾ ਸੀ।
ਨਾਲੀਆਂ ਲਾ ਕੇ ਵੀ ਬੰਦੇ ਇਹ ਕਹਿਣ ਦਾ ਭਾਵ ਹੋਏ ਨੇ ਵੀ ਸਾਡੇ ਬੱਚੇ ਨੂੰ ਹੁੰਦਾ ਵੀ ਅਸੀਂ ਆਪਣਾ ਸਿਸਟਮ ਏਦਾਂ ਕਰੀਏ।
ਦੇਖੋ, ਮੈਂ ਇੱਥੇ ਤੁਹਾਡਾ ਇੰਨੇ ਮਤਲਬ ਬਹੁਤ ਜ਼ਿਆਦਾ ਸੀਰੀਅਸ ਬੱਚੇ ਠੀਕ ਕੀਤੇ ਹੋਏ ਇੱਥੇ ਮੈਂ, ਠੀਕ ਹੈ?
ਇਹ ਕਿਉਂ ਨਹੀਂ ਹੋਇਆ ਫਿਰ?
ਮੇਰੀ
ਤੇ ਚੰਗਾ ਭਲਾ
ਇਹ
ਤੁਹਾਡੇ ਨਾਲ ਕੋਈ
ਮਾਰਦਾ ਹੀ।
ਚੰਗੇ ਭਲੇ ਨੂੰ ਕਰਤਾ।
ਦੁਸ਼ਮਣੀ ਹੈ?
ਤੁਹਾਡੀ ਵੀ ਨਹੀਂ ਤੁਹਾਡੇ ਨਾਲ ਕੋਈ ਦੁਸ਼ਮਣੀ।
ਠੀਕ ਹੈ, ਮੇਰਾ ਤਾਂ ਕੰਮ ਹੈ, ਮੈਂ ਸਭ ਦਾ ਇਲਾਜ ਕਰ ਰਿਹਾ।
ਤੇ ਆਹ ਕਿਉਂ ਨਹੀਂ ਸਰ ਹੋਇਆ? ਤੁਸੀਂ ਇਹ ਦੱਸੋ ਨਾ ਮੈਨੂੰ।
ਦੇਖੋ, ਹਰ ਇੱਕ ਦਾ ਰਿਜ਼ਲਟ ਨਹੀਂ ਆ ਸਕਦਾ ਕਈ ਵਾਰੀ ਪੋਜ਼ਿਟਿਵ।
ਜਦੋਂ ਤੁਸੀਂ ਬੱਚਾ ਦਾਖਲ ਕੀਤਾ ਸੀ, ਤੁਸੀਂ ਗਰੰਟੀ ਇਹਨਾਂ ਤੁਹਾਡੇ ਬੰਦੇ ਨੇ ਗਰੰਟੀ ਲਈ ਸੀ ਬੱਚਾ
ਕੀਤਾ ਸੀ ਤੁਸੀਂ, ਕੋਈ ਗੱਲ ਨਹੀਂ, ਕਹਿੰਦਾ ਕੋਈ ਨਹੀਂ।
ਗਾਰੰਟੀ ਕੋਈ ਵੇਚ ਨਹੀਂ ਲੈਂਦਾ ਜੀ।
ਨਹੀਂ ਨਹੀਂ, ਉਹਨਾਂ ਨੇ ਕਿਹਾ ਬੱਚਾ ਤੁਹਾਡਾ ਠੀਕ ਆ।
ਮੇਰੀ ਗੱਲ ਸੁਣੋ, ਇਹ ਭਾਜੀ ਆਏ ਹੈ, ਇਹਨਾਂ ਦਾ ਬੇਬੀ ਵੀ ਹੈ ਨਹੀਂ ਸੀ, ਆਲਮੋਸਟ ਨਹੀਂ ਸੀ ਬੱਚਾ, ਠੀਕ ਹੈ।
ਆਇਓ ਭਾਜੀ, ਅੱਗੇ ਆ ਕੇ ਬਣਾ ਲਓ ਵੀਡੀਓ।
ਜਮੇ ਮਾੜੇ ਮਾੜੇ ਸਾਹ ਆਉਂਦੇ ਸੀ।
ਆਇਓ, ਅੱਗੇ ਆ ਕੇ ਬਣਾ ਲਓ।
ਇਹਨਾਂ ਦਾ ਵੀ ਇਲਾਜ ਚੱਲ ਰਿਹਾ ਪਿਆ ਹੈ।
ਕੀ ਕਰਨ ਦੇ ਗੱਲ?
ਠੀਕ ਹੈ, ਬੱਚਾ ਵੈਂਟੀਲੇਟਰ ਤੇ ਹੈ।
ਵੀਡੀਓ ਬੰਦ ਕਰ ਲੈ ਫਿਰ ਆਪਾਂ।
ਤੇ ਤੁਹਾਡਾ ਹੋਗਾ ਕੋਈ ਵਿੱਚ ਕੋਈ ਗੱਲਬਾਤ ਹੈਗੀ ਤੁਹਾਡੀ?
ਉਹ ਮੈਂ ਮੁਲਾਜ਼ਮ ਯਾਰ।
ਕੋਈ ਨਹੀਂ ਮੁਲਾਜ਼ਮ।
ਕਿਹੜੇ ਚੀਜ਼ ਦਾ ਮੁਲਾਜ਼ਮ ਭਰਾ? ਮੁਲਾਜ਼ਮ ਮੁਲਾਜ਼ਮ ਵੀ ਮੁਲਾਜ਼ਮ ਆ ਯਾਰ।
ਕਾਹਦੇ ਮੁਲਾਜ਼ਮ?
ਯਾਰ, ਜਿਹੜੀ ਗੱਲ ਕਰਨੀ ਪਹਿਲਾਂ ਗੱਲ ਕਰੋ।
ਉਹ ਕਰਨ ਦੇ ਯਾਰ। ਕੋਈ ਆ, ਚਲੋ ਉਹ ਤਾਂ ਗੱਲ ਹੈਗੀ ਆ, ਕੋਈ ਬਣਾਉਣੀ ਸ਼ਰਮ।
ਗੁਰਬਖਸ਼ ਨੇ ਭੇਜਿਆ ਵਾ?
ਇਹਨਾਂ ਦਾ ਕੀ ਕੰਮ ਹੈ ਜੀ?
ਚੱਲ ਕੋਈ ਨਹੀਂ, ਕੋਈ ਨੀ।
ਇਹਨਾਂ ਦਾ ਕੀ ਕੰਮ ਹੈ?
ਇਹ ਮੇਰਾ ਵੱਡਾ ਭਰਾ ਜੀ। ਇਹ ਵੀ ਮੇਰਾ ਵੱਡਾ ਭਰਾ, ਇਹ ਵੀ ਮੇਰੇ ਸਾਰੇ ਰਿਸ਼ਤੇਦਾਰ ਹੈ, ਇਹ ਸਾਰੇ ਮੇਰੇ ਰਿਸ਼ਤੇਦਾਰ ਹੈ ਜਿਨ੍ਹਾਂ ਨੂੰ ਖਿੱਚ ਹੈ ਵੀ ਬੱਚਾ ਸਾਨੂੰ ਜਾਣ ਉਹਨਾਂ ਨੂੰ ਫੇਰ
ਠੀਕ ਹੈ, ਇਹਨਾਂ ਦਾ ਕੀ ਕੰਮ ਹੈ? ਇਹ ਵੀ ਮੇਰੇ
ਡਾਕਟਰ ਸਾਹਿਬ, ਬੱਚੇ ਦਾ ਦੱਸੋ।
ਤੁਸੀਂ ਬੰਦੇ ਇੱਥੇ ਇਕੱਠੇ ਕਰ ਲਓ,
ਨਹੀਂ, ਕੋਈ
ਮੇਰੀ ਗੱਲ ਸੁਣੋ।
ਰੌਲਾ ਪਾ ਲਓ ਨਾ।
ਤੁਹਾਡੇ ਕਲੀਨਿਕ ਦੇ ਤੁਸੀਂ ਲੋਕ ਕਿਉਂ ਗਏ ਜੇ?
ਕਿੱਥੇ ਜੀ?
ਉਹ ਤੁਹਾਡੇ ਕਲੀਨਿਕ ਦੇ ਗਏ, ਤੁਸੀਂ ਲੋਕ ਕਿਉਂ ਗਏ ਜੇ?
ਆਵਾ ਮੇਰੀ ਗੱਲ ਸੁਣੋ।
ਤੁਹਾਡੇ ਕਲੀਨਿਕ ਹੈ।
ਮੇਰਾ ਸਰ, ਮੈਂ ਕੋਰਟ 'ਚ ਬਿਆਨ ਦੇਣੇ ਜੀ, ਸਭ ਕੁਝ ਝੂਠ ਹੋ ਰਿਹਾ ਇੱਥੇ, ਠੀਕ ਹੈ।
ਰੱਖ ਲਓ ਪਤਾ।
ਝੂਠੇ ਇਲਜ਼ਾਮ ਲਾਈ ਜਾਂਦੇ ਯਾਰ, 1.25 ਲੱਖ ਰੁਪਇਆ ਲੈ ਲਿਆ, ਬੱਚਾ ਮਾਰਤਾ, ਠੀਕ ਹੈ। ਮੈਂ ਇਸ ਕੰਮ ਵਾਸਤੇ ਨਹੀਂ ਹੈ ਇੱਥੇ। ਬਟ ਤੁਸੀਂ ਕੋਈ ਗੱਲ ਨਹੀਂ, ਤੁਸੀਂ ਜੋ ਡਿਟੇਲਸ ਕਢਾਓਗੇ ਨਾ ਸਾਡੇ ਹਸਪੀਟਲ ਬਿਲਸ ਦੀ, ਠੀਕ ਹੈ। ਇੱਕ ਤਾਂ ਇੱਥੇ ਇਲਾਜ ਸਸਤਾ ਹੋ ਰਿਹਾ, ਜਿਹੜਾ ਇਹੀ ਇਲਾਜ amritsar 'ਚ ਰੋਜ਼ ਦਾ 1-1 ਲੱਖ ਰੁਪਇਆ ਲੱਗ ਰਿਹਾ ਜਿਨ੍ਹਾਂ ਬੱਚਿਆਂ ਦਾ, ਇੱਥੇ ਅਸੀਂ ਬਹੁਤ ਘੱਟ ਰੇਟ 'ਚ ਕਰ ਰਹੇ ਹਾਂ, ਠੀਕ ਹੈ। ਉਸ ਦੇ ਬਾਵਜੂਦ ਹੋਰ ਵੀ ਸਾਡੇ ਕੋਲ ਬਹੁਤ ਗਰੀਬ ਬੱਚੇ ਆਉਂਦੇ ਆ ਜਿਨ੍ਹਾਂ ਕੋਲ ਅਸੀਂ 50% ਲੈਸ ਤੇ ਵੀ ਇਲਾਜ ਕਰਨ ਦੇ ਹਾਂ। ਸਾਡੇ ਬਿਲਸ ਕੋਈ ਕਦੀ ਖੁਲਵਾ ਕੇ ਦੇਖੋਗੇ ਨਾ, ਉਹ 'ਚ ਤੁਹਾਨੂੰ ਪਤਾ ਚੱਲ ਜਾਏਗਾ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ, ਜਿਸ ਤਰੀਕੇ ਨਾਲ ਉਹ ਦੱਸਣ ਦੇ ਆ ਕਿ
ਪੈਸਾ ਕਮਾਉਣਾ ਮੇਰਾ ਮਕਸਦ ਨਹੀਂ ਹੈਗਾ ਇੱਥੇ। ਉਹ ਬੰਦਾ ਮੈਂ ਖੁਦ ਇੱਕ ਇਮੋਸ਼ਨਲ ਚੀਜ਼ ਦਾ ਅੱਜ ਉਹ ਸ਼ਿਕਾਰ ਹੋ ਰਿਹਾ ਵਾਂ। ਉਹ ਜਿਹੜਾ ਬੱਚੇ ਦਾ ਫਾਦਰ ਹੈ ਨਾ, ਉਹ ਮੈਨੂੰ ਪਤਾ ਹੈ, ਉਹ ਗਰੀਬ ਬੰਦਾ ਹੈਗਾ, ਠੀਕ ਹੈ। ਉਹ ਮੇਰੇ ਕੋਲ ਆਂਦਾ ਰਿਹਾ ਹੈ, ਜਦੋਂ ਦਾ ਬੱਚਾ ਹੋਇਆ ਉਹਦਾ, ਉਦੋਂ ਦਾ ਮੇਰੇ ਕੋਲ ਆ ਰਿਹਾ। ਮੈਨੂੰ ਲੱਗਿਆ ਕਿ ਬੰਦਾ ਠੀਕ ਹੈ, ਗਰੀਬ ਹੈ, ਸ਼ਰੀਫ ਹੈ, ਠੀਕ ਹੈ। ਪਰ ਅੱਜ ਜੋ ਆ ਇਹਨਾਂ ਨੇ ਰੂਪ ਦਿਖਾਇਆ, ਮੈਂ ਆਮ ਟੋਟਲੀ ਸ਼ੌਕਡ।
ਡਾਕਟਰ ਸਾਹਿਬ, ਜਿਸ ਤਰੀਕੇ
ਇਦਾਂ ਹੀ ਹੁੰਦਾ ਰਹੇਗਾ ਨਾ,
ਹਾਂ ਹਾਂ, ਗਰੀਬ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਇਦਾਂ ਹੀ ਹੁੰਦਾ ਰਹੇਗਾ ਨਾ। ਮੈਂ ਅੰਮ੍ਰਿਤਸਰੋਂ ਆਉਂਦਾ ਵਾਂ, ਮੈਂ ਅੰਮ੍ਰਿਤਸਰੋਂ ਆ ਕੇ ਇੱਥੇ ਆਪਣਾ ਸੈਟਅਪ ਸ਼ੁਰੂ ਕੀਤਾ ਹੈ, ਠੀਕ ਹੈ। ਇੱਥੇ ਚੰਗਾ ਡਾਕਟਰ ਕੋਈ ਨਹੀਂ ਆਏਗਾ। ਇਹ ਬਟਾਲੇ ਦੇ ਲੋਕ ਹਮੇਸ਼ਾ ਵਾਂਝੇ ਰਹਿਣਗੇ ਚੰਗੇ ਇਲਾਜ ਵਾਸਤੇ, ਇਹਨਾਂ ਨੂੰ amritsar ਹੀ ਜਾਣਾ ਪਏਗਾ।
ਡਾਕਟਰ ਜਿਸ ਤਰੀਕੇ ਨਾਲ ਦੱਸਣ ਦੇ, ਟੈਸਟ ਦੀ ਰਿਪੋਰਟ ਦੇ ਇੱਥੇ 29 ਦੀ 30 ਤਰੀਕ ਲਿਖਤੀ।
ਇਹੀ ਹੋਏਗਾ ਅੱਗੇ ਤੋਂ ਵੀ। ਚਲੋ, ਇਹ ਕਲੈਰੀਕਲ ਮਿਸਟੇਕ ਹੈ, it's not a big blunder, ਠੀਕ ਹੈ।
ਨਹੀਂ, ਪਰ ਨਹੀਂ ਨਹੀਂ, ਬਲੈਂਡਰ ਬੜੀ ਵੱਡੀ ਹੈ ਜੇ ਸੋਚਿਆ ਜਾਵੇ ਤੇ ਜਿਸ ਨੇ ਨਹੀਂ, ਜਾਨ ਨਹੀਂ ਜਾਏਗੀ, ਪਰ ਰਿਪੋਰਟ ਨਹੀਂ, ਜਾਨ ਨਹੀਂ ਜਾਏਗੀ, ਪਰ ਮਿਸਟੇਕ ਤੇ ਹੈਗੀ ਨਾ।
ਇਹ ਕੋਈ ਬਹੁਤ ਵੱਡਾ ਬਲੰਡਰ ਨਹੀਂ ਹੈ, ਕਿਸੇ ਦੀ ਜਾਨ ਨਹੀਂ ਜਾਏਗੀ ਇਹਦੇ ਨਾਲ, ਠੀਕ ਹੈ। ਤੁਸੀਂ ਇਹ ਕਿੱਦਾਂ ਦੀ ਗੱਲ ਕਰ ਰਹੇ ਹੋ? ਇੱਕ ਕਲੈਰੀਕਲ ਮਿਸਟੇਕ ਹੈ, ਇੱਕ ਹੋ ਗਈ ਹੈ ਮਿਸਟੇਕ, ਤੁਸੀਂ ਬਸ ਉਹ 29 ਤੇ 30 ਹੋ ਗਿਆ ਨਾ, ਠੀਕ ਹੈ।
ਜੇ ਤੁਸੀਂ ਮੰਨਦੇ ਹੋ ਨਾ ਇਸ ਚੀਜ਼ ਨੂੰ ਮਿਸਟੇਕ ਹੋਈ ਹੈ?
ਠੀਕ ਹੈ, ਕਲੈਰੀਕਲ ਮਿਸਟੇਕ ਹੈਗੀ ਹੈ, ਹੋ ਸਕਦੀ ਹੈ, ਕਿਸੇ ਕੋਲ ਵੀ ਹੋ ਸਕਦੀ ਹੈ, ਠੀਕ ਹੈ।
ਜਿਸ ਤਰੀਕੇ ਨਾਲ ਪੇਰੈਂਟਸ ਦੱਸਣ ਦੇ ਨੇ ਕਿ ਸਾਨੂੰ ਦੱਸਿਆ ਨਹੀਂ ਪਹਿਲਾਂ, ਇਹਨਾਂ ਨੇ ਇਲਾਜ ਕਰਦੇ ਰਹੇ।
ਇਹ ਸਭ ਝੂਠ ਬੋਲ ਰਹੇ ਆ ਜੀ, ਇੱਦਾਂ ਕੁਛ ਨਹੀਂ।
ਤਾਂ ਸੱਚ ਇਹ ਬੋਲਣ ਦੇ ਜੀ।
ਮੈਂ ਤਿੰਨ ਤਿੰਨ ਵਾਰੀ ਆ ਕੇ ਮਿਲਦਾ ਪਿਆ ਵਾਂ, ਸਭ ਕੁਝ ਇਹਨਾਂ ਨੂੰ ਉੱਪਰ ਜਿੰਨੇ ਮਰੀਜ਼ ਹੈ ਨਾ, ਸਭ ਨੂੰ ਜਾ ਕੇ ਤੁਸੀਂ ਪੁੱਛ ਲਓ ਕਿ ਉਹਨਾਂ ਦੇ ਬੱਚੇ ਨੂੰ ਕਿੰਨੇ ਵਾਰੀ ਮੈਂ ਮਿਲਦਾ ਵਾਂ, ਕਿੰਨੇ ਵਾਰੀ ਆ ਕੇ ਬੱਚੇ ਨੂੰ ਦਿਖਾਇਆ ਜਾਂਦਾ ਹੈ, ਕਿੰਨੇ ਵਾਰੀ ਬੱਚੇ ਦੀ ਕੰਡੀਸ਼ਨ ਸਮਝਾਈ ਜਾਂਦੀ ਹੈ ਕਿ ਅੱਜ ਇਹ ਕੰਡੀਸ਼ਨ ਹੈ, ਹੁਣ ਦੁਪਹਿਰ ਨੂੰ ਇਹ ਕੰਡੀਸ਼ਨ ਹੈ, ਸ਼ਾਮ ਦੀ ਇਹ ਕੰਡੀਸ਼ਨ ਹੈ, ਬੱਚੇ 'ਚ ਸੁਧਾਰ ਹੋ ਰਿਹਾ, ਖਰਾਬ ਹੋ ਰਿਹਾ।
ਪਰ ਜਿਸ ਤਰੀਕੇ ਨਾਲ ਕਹਿੰਦੇ ਕਿ ਡਾਕਟਰ ਮਿਲਦੇ ਹੀ ਨਹੀਂ ਰਹੇ ਸਾਨੂੰ, ਹਸਪਤਾਲ ਆਉਂਦੇ ਰਹੇ ਜਿਹੜੇ।
ਠੀਕ ਹੈ, ਝੂਠ ਬੋਲ ਰਹੇ ਆ। ਤੁਸੀਂ ਕੈਮਰੇ ਮੰਗਵਾ ਕੇ, ਕੈਮਰੇ
ਨਹੀਂ, ਕੈਮਰਾ
ਕੈਮਰੇ ਖਿਲਾ ਲਓ, ਕੈਮਰੇ
ਖੁਲਵਾ ਕੇ ਦੇਖ ਸਕਦੇ ਹੋ।
ਕੈਮਰੇ ਖੜਾ ਲਓ।
ਖਿਲਾ ਲਓ।
ਗੱਲ ਸਰ, ਅਸੀਂ ਇਹਨਾਂ ਕੋਲ ਟੈਸਟ ਕਰਵਾਇਆ, ਇਹ ਕਹਿੰਦੇ ਬੱਚੇ ਨੂੰ ਨੋਰਮਲ ਹੀ ਹੈਗੀ ਆ, 14,000 ਕੁਝ ਆਈ ਇਨਫੈਕਸ਼ਨ। ਕਹਿੰਦੇ ਕੋਈ ਗੱਲ ਨਹੀਂ, ਦਵਾਈ ਦੇਤੀ ਬੁਖਾਰ ਦੀ ਦੇ ਦੇਣਾ, ਇਨਫੈਕਸ਼ਨ ਦੀ ਦਵਾਈ ਨਹੀਂ ਪਾਈ ਤੇ ਡਾਕਟਰ ਨੇ। ਤੇ ਜਦੋਂ ਡਾਕਟਰ ਨੂੰ ਅਸੀਂ ਫੋਨ ਕੀਤਾ, ਡਾਕਟਰ ਕੇ ਬੰਦਿਆਂ ਨੇ ਚੁੱਕਿਆ, ਉਹ ਕਹਿੰਦਾ ਅਸੀਂ amritsar ਡਾਕਟਰ ਚੱਲ ਗਏ। ਤੇ ਜੇ ਡਾਕਟਰ ਨਾਲ ਇੱਥੇ ਆ ਕੇ ਗੱਲ ਕੀਤੀ, ਇੱਥੇ ਆ ਕੇ ਕਹਿੰਦੇ ਬੱਚੇ ਦੀ ਤੁਹਾਡੀ ਹਾਲਤ ਬਹੁਤ ਮਾੜੀ। ਬੱਚੇ ਦੀ ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ, ਬੱਚੇ ਦੀ ਹਾਲਤ ਕਿੱਦਾਂ ਦੀ ਹੈ। ਜੇ ਕਹਿੰਦੇ ਮੈਂ ਵਿਖਾ ਦਿੰਦਾ ਮੁੰਡੇ ਮੇਰੀ।
ਅੱਛਾ, ਗੱਲ ਕਰੋ ਪਹਿਲਾਂ ਤੁਸੀਂ। ਅੱਛਾ।
ਤੇ ਇਹ ਹਸਪੀਟਲ ਡਾਕਟਰ ਠੱਗ ਹੈਗਾ ਜੇ। ਇਹਨਾਂ ਨੂੰ ਮੈਂ ਪਰਚੀਆਂ ਟੈਸਟ ਦੀ ਅੱਜ 29 ਤਰੀਕ, 30 ਤਰੀਕ ਦੀ ਇਹਨਾਂ ਨੇ ਟੈਸਟ ਦਿੱਤੇ ਮੈਨੂੰ। ਇੱਕ ਦਿਨ ਪਹਿਲਾਂ ਤੇ ਕਿੱਦਾਂ ਦੇਈ ਜਾਣੇ, ਦੱਸਣ ਤੇ ਸਹੀ ਮੈਨੂੰ, ਠੀਕ ਹੈ ਨਾ?
ਹਸਪਤਾਲ ਕਿਹੜਾ ਵਾ ਤੇ ਡਾਕਟਰ?
SKR ਜੇ, ਗੁਰਪ੍ਰੀਤ ਡਾਕਟਰ ਜੇ। ਜੇ ਅਸੀਂ ਉਹਦੇ ਜਿੱਥੇ ਚੈੱਕ ਕਰਦਾ ਬੱਚੇ, ਅਸੀਂ ਉੱਥੇ ਗਏ, ਉੱਥੇ ਜਾ ਕੇ ਲੁੱਕ ਗਿਆ। ਉਹਨਾਂ ਦੇ ਬੰਦੇ ਕਹਿੰਦੇ ਡਾਕਟਰ ਜੀ ਕਿਤੇ ਗਏ ਨੇ। ਮੁੜ ਕੇ 5 ਮਿੰਟਾਂ ਬਾਅਦ ਅੰਦਰ ਹੀ ਬੈਠੇ। ਅਸੀਂ ਕਿਹਾ ਹੁਣ ਇਹ ਕਿੱਥੋਂ ਆ ਗਏ? ਕਹਿੰਦੇ ਅਸੀਂ ਪਿੱਛੋਂ ਆਏ। ਪਿੱਛੋਂ ਕੀ ਰੱਬ ਉੱਤੋਂ ਡਿੱਗ ਆਇਆ ਜਾਂ ਕਿੱਥੋਂ ਪਿੱਛੋਂ ਨਿਕਲ ਆਇਆ?
ਕੀ ਚਾਹੁੰਦੇ ਕੀ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ। ਸਾਡਾ ਬੱਚੇ ਦੀ ਜਾਨ ਗਈ ਆ। ਇਹ ਫੁੱਦੂ ਬਣਾਉਂਦੇ ਰਾਤ ਦਾ ਹੀ ਵੀ ਤੁਹਾਡਾ ਬੱਚਾ ਇੱਦਾਂ, ਤੁਹਾਡਾ ਉਹ ਆ। ਬੱਚਾ ਤੇ ਰਾਤ ਦਾ ਖਤਮ ਹੋ ਗਿਆ, ਸਾਨੂੰ ਦੱਸਣ ਨਹੀਂ ਡੇ ਸਹੀ। ਮੈਂ ਅਨਪੜ੍ਹ, ਮੈਂ ਪੜ੍ਹਿਆ ਲਿਖਿਆ ਇੰਨਾ ਨਹੀਂ, ਤੇ ਇਹਨਾਂ ਨੇ ਮੇਰੇ ਕੋਲ ਸਾਈਨ ਕਰਾਉਣ ਦੇ ਬਦੋ ਬਦੀ, ਕਦੀ ਕਿਤੇ ਕਦੀ ਕਿਤੇ। ਮੈਂ ਇਹਨਾਂ ਨੂੰ ਕਿਹਾ, ਮੈਂ ਮੇਰੇ ਘਰ ਦੇ ਆਣਗੇ, ਪੜ੍ਹ ਵੇਖ ਕੇ ਫੇਰ ਸਾਈਨ ਕਰਨਗੇ। ਇਹ ਕਹਿੰਦੇ ਨਹੀਂ, ਤੂੰ ਸਾਈਨ ਕਰ, ਫੇਰ ਗੱਲ ਅੱਗੋਂ ਹੋਏਗੀ।
ਕਿੰਨੇ ਕੁ ਪੈਸੇ ਲੈ ਲਏ ਆ, ਕਿੰਨੇ ਕੁ?
ਇਹ ਲੱਖ ਰੁਪਈਆ ਲੱਗ ਗਿਆ ਮੇਰੇ ਇੱਥੇ। ਹੱਲੇ ਵੀ ਪੈਸੇ ਹੋਰ ਬਣਾ ਕੇ ਬੈਠੇ ਦੇ। ਜੇ ਟੈਸਟਾਂ ਦੀ ਜੇ ਪਰਚੀਆਂ ਦਵਾਈਆਂ ਦੀਆਂ, ਉਹ ਤੇ ਤਰੀਕ ਗਲਤ ਕਰੀ ਜਾਣ ਡੇ ਆ। ਮੈਂ ਪਰਚੀਆਂ ਮੈਂ ਹੁਣ ਮੰਗਣ ਡਿਆ, ਕਹਿੰਦੇ ਜਿੰਨੇ ਪਰਚੀਆਂ ਲਿਖੀਆਂ ਉਹ ਛੁੱਟੀ ਦੇ, ਬਾਕੀ ਤੇ ਹੈਗੇ ਨਾ ਸਾਰੇ ਇੱਥੇ ਬਹਿੰਦੇ ਆਹ ਜੇ ਤਰੀਕਾ।
ਦਾਖਲ ਕਰਾਇਆ 23 ਤਰੀਕ।
27 ਤਰੀਕ ਨੂੰ ਮੈਂ ਦਾਖਲ ਕਰਾਇਆ ਤੇ 23 ਤਰੀਕ ਪਾਈ ਜੇ। ਆਹ ਵੇਖ ਲਓ, ਠੀਕ ਆ।
ਕੱਢ ਕੇ ਦੇ ਨਾਲ।
ਇੱਕ ਦੂਸਰੀ ਵੀ ਹੈਗੀ ਜੇ, ਇਹ ਵੀ ਜੇ।
ਇੱਕ 30 ਤਰੀਕ ਵਾਲੀ ਦਿੰਦਾ ਤੁਹਾਨੂੰ।
ਇੱਕ ਆਹ ਪਾਈ ਜੇ, 26 ਤਰੀਕ ਕਰਤੀ ਜੇ, 29 ਤਰੀਕ ਨੂੰ 26 ਕਰਕੇ।
ਇੱਕ ਹੋਰ ਟੈਸਟ ਕਰਾਇਆ।
ਇੱਕ ਹੋਰ ਟੈਸਟ ਕਰਾਇਆ ਜੀ ਇਹਨਾਂ ਨੇ, ਉਹ ਵੀ ਵਿਖਾਨਾ ਮੈਂ।